ਜੈ ਮੰਗਲਦੇਵ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਸ਼ੱਬਾ ਖੈਰ। ਆਓ ਜੀ, ਆਪਾਂ ਸਾਰੇ ਹੀ ਅੱਜ ਦੀ ਮੰਗਲਵਾਰ ਦੀ ਕਥਾ ਸ਼ਰਵਣ ਕਰਦੇ ਹਾਂ ਆਪ ਗੁਰਮੁਖ ਸਿੰਘ ਜੀ ਪਾਸੋਂ ਜੀ।
ਹਾਂਜੀ, ਨਮਸਕਾਰ ਜੀ, ਚਰਨਜੀਤ ਸਿੰਘ।
ਨਮਸਕਾਰ ਜੀ।
ਹਾਂਜੀ ਮਹਾਰਾਜ।
ਮਹਾਰਾਜ, ਫੇਰ ਮੰਗਲ ਜੀਆਂ ਦਾ ਦੱਸੋ ਜੀ, ਕਿਵੇਂ ਉਪਾਅ ਕਰੀਦੇ ਉਹਨਾਂ ਨੂੰ ਪ੍ਰਸੰਨ ਕਰਨ ਲਈ ਜੀ?
ਅੱਛਾ ਜੀ, ਮੰਗਲ ਜਿਵੇਂ ਗੁਰੂ ਗ੍ਰੰਥ ਸਾਹਿਬ ਨੇ ਆਪਣੇ ਪੰਜਾਂ ਦੇ ਹਨਾ ਚਾਰ ਧਰਮਾਂ ਉੱਤੇ ਸਾਰਿਆਂ ਨਾਲੋਂ ਬੜੇ ਮੰਗਲ ਇਹ ਨੇ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹਨੂਮਾਨ ਜੀ ਨੇ ਬਜਰੰਗ ਬਲੀ।
ਅੱਛਾ ਜੀ।
ਤੇ ਇੱਕ ਮੰਗਲ ਗ੍ਰਹਿ ਆ, ਤਿੰਨ ਨੇ, ਆਪਾਂ ਤਿੰਨ ਗੱਲਾਂ ਨੇ ਕਰਦੇ ਹੁੰਦੇ ਆ ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ।
ਤੇ ਉਸ ਕਰਕੇ ਮੰਗਲ ਆ ਜਿਹੜਾ, ਮੰਗਲ ਦਾ ਕਿੱਥੋਂ ਪਤਾ ਲੱਗਦਾ ਵੀ ਮੰਗਲ ਨਹੀਂ ਹੋ ਰਿਹਾ? ਠੀਕ ਆ ਚਰਨਜੀਤ?
ਠੀਕ ਹੈ ਜੀ।
ਤੇ ਉਹਦੇ ਵਿੱਚ ਐ ਆ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਵੀ ਕੰਮ ਆਪਾਂ ਕਰਦੇ ਆ, ਆਪਾਂ ਨੂੰ ਪਤਾ ਹੁੰਦਾ ਵੀ ਇਹ ਸੌ ਪਰਸੈਂਟ ਕੰਮ ਹੋ ਗਿਆ, ਤੇ ਆਪਣੇ ਪੱਲੇ ਪੈਂਦਾ ਨਹੀਂ ਵੀਹ ਪਰਸੈਂਟ, ਵੀਹ ਪਰਸੈਂਟ ਕਿ ਇੱਕ ਪਰਸੈਂਟ ਵੀ ਨਹੀਂ ਪੈਂਦਾ,
ਠੀਕ ਹੈ ਜੀ।
ਤੇ ਉਹ ਫਿਰ ਅਮੰਗਲ ਆਉਣ ਲੱਗ ਜਾਂਦਾ।
ਹਾਂਜੀ। ਹਮ।
ਉਹਦੇ ਵਾਸਤੇ ਮੰਗਲ ਗ੍ਰਹਿ ਆ ਜਿਹੜਾ, ਇਸ ਸਰੀਰ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਦੇ ਹੁੰਦੇ ਆ, ਇਹਦਾ ਬਹੁਤ ਇੱਕ ਯੋਗਦਾਨ ਆ। ਜਿਹੜੇ ਗ੍ਰਹਿ ਨੇ ਇਹ ਸਰੀਰ ਦੇ ਵਿੱਚ ਕੰਮ ਕਰਦੇ ਨੇ।
ਹਾਂਜੀ।
ਹਰ ਇੱਕ ਇਨਸਾਨ ਦੇ ਜੋ ਜੜ ਜੂਨੀ ਆ, ਜਿੰਨੇ ਚੁਰਾਸੀ ਲੱਖ ਜੀਵ ਆ, ਤੇ ਮੰਗਲ ਦੇ ਕਈ ਕਾਰਨ ਹੁੰਦੇ ਨੇ ਵੀ ਆਪਣੇ 'ਚ ਕਈ ਔਗਣ ਹੁੰਦੇ ਨੇ,
ਹਾਂਜੀ। ਹਾਂਜੀ, ਠੀਕ ਹੈ ਜੀ।
ਕਿਉਂਕਿ ਗ੍ਰਹਿਾਂ ਨੇ ਤੁਹਾਡੇ ਕਰਮ ਦਾ ਫਲ ਦੇਣਾ, ਜਿਹੋ ਜਿਹਾ ਤੁਸੀਂ ਕਰਮ ਕਰਿਆ। ਉਸ ਕਰਕੇ ਆਪਾਂ ਕਹਿੰਦੇ ਵੀ ਕੰਮ ਹੁੰਦਾ ਨਹੀਂ, ਲੜਦੇ ਆ ਆਪਾਂ ਘਰਦਿਆਂ ਨਾਲ, ਅਫਸਰਾਂ ਨਾਲ, ਮਹਿਕਮੇ ਨਾਲ, ਮਹਿਕਮੇ ਵਾਲਿਆਂ ਨਾਲ, ਹਨਾ।
ਹਾਂਜੀ।
ਤੇ ਉਸ ਕਰਕੇ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਆਪਾਂ ਆਰਾਧਨਾ, ਦਾਨ ਪੁੰਨ, ਕਿਸੇ ਦਾ ਭਲਾ ਕਰਕੇ ਗਰੀਬ ਦਾ ਉਹ ਅਸੀਸ ਲੈ ਕੇ ਆਪਾਂ ਕਰ ਸਕਦੇ ਹਾਂ। ਤੇ ਦੂਸਰਾ ਨੰਬਰ ਸਾਰਿਆਂ ਨਾਲੋਂ ਬੜਾ ਦਾਨ ਹੁੰਦਾ ਗੁੜ ਦਾ।
ਅੱਛਾ ਜੀ।
ਇਹ ਪੁਰਾਣੀ ਰੀਤ ਆਉਂਦੀ ਆ, ਸਾਰਿਆਂ ਨਾਲੋਂ ਉੱਤਮ ਜਾਣੀ ਗੁੜ ਨੂੰ ਮੰਨਿਆ ਮਠਿਆਈਆਂ ਦੇ ਵਿੱਚ।
ਠੀਕ।
ਦੂਸਰੇ ਨੰਬਰ ਤੇ ਲੱਡੂ।
ਠੀਕ ਹੈ ਜੀ।
ਤੇ ਉਸ ਕਰਕੇ ਜਿਹੜਾ ਗਰੀਬ ਦੇ ਮੂੰਹ 'ਚ ਪਾਉਂਦਾ, ਉਹ ਚਾਹੇ ਜਿੰਨਾ ਮਰਜ਼ੀ, ਆਪਾਂ ਨੇ ਉਹ 'ਚ ਭੈੜ ਨਹੀਂ ਦੇਖਣੇ ਹੈਗੇ ਕਿ ਇਹ ਕੀ ਕਰਦਾ, ਅਪਾਹਜ ਹੋਵੇ।
ਠੀਕ।
ਸਾਰਿਆਂ ਨਾਲੋਂ ਬੜੀ ਗੱਲ ਇਹ ਆ, ਦਾਨ ਉੱਥੇ ਦਿੱਤਾ ਜਾਂਦਾ ਜਿਹੜਾ ਕਮਾ ਕੇ ਨਾ ਖਾਇਆ ਜਾ ਸਕਦਾ ਹੋਵੇ।
ਹਾਂਜੀ। ਅੱਛਾ ਜੀ।
ਅਪਾਹਜ ਹੋਵੇ, ਉਹਦੇ ਕੋਲ ਕੋਈ ਆਮਦਨ ਨਾ ਹੋਵੇ,
ਠੀਕ ਹੈ ਜੀ।
ਫਿਰ ਉਹ ਅਸੀਸ ਦਿੰਦਾ ਵੀ ਰੱਬਾ ਕਿਆ ਬਾਤ ਆ, ਹਨਾ।
ਹਾਂਜੀ।
ਐ ਨਹੀਂ ਵੀ ਇੱਕ ਨੂੰ ਐ, ਅਲੱਗ-ਅਲੱਗ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਲੰਗਰ ਦੇ ਵਿੱਚ ਪਾ ਕੇ, ਉਹਦੇ ਵਿੱਚ ਜਿਵੇਂ ਆਪਾਂ ਸੱਤ ਤਰੀਕ ਨੂੰ ਕਰਿਆ ਸੀਗਾ,
ਹੂੰ ਹੂੰ। ਹਾਂਜੀ।
ਉਹਦੇ ਵਿੱਚ ਅਸੀਸ ਵਧੀਆ ਚੀਜ਼ ਦਿਓ, ਜਿਵੇਂ ਆਪਾਂ ਨੇ ਦੇਸੀ ਘਿਓ ਵਿੱਚ ਪਾ ਕੇ ਡਰਾਈ ਫਰੂਟ ਇੱਦਾਂ ਵਧੀਆ ਚੌਲ ਪਾਇਆ ਨਾ,
ਹਾਂਜੀ ਹਾਂਜੀ।
ਵੀ ਅਗਲਾ ਖਾ ਕੇ ਕਹੇ ਵੀ ਹਾਂ ਵੀ ਇਹ ਚੀਜ਼ ਵਧੀਆ ਏ। ਤੇ ਬਾਕੀ ਤਾਂ ਤੈਨੂੰ ਪਤਾ ਢਿੱਡ ਭਰਨਾ ਹੁੰਦਾ, ਉਹਦੇ ਵਿੱਚ ਢਿੱਡ ਭਰਤਾ ਹਰ ਇੱਕ ਭਰਦਾ, ਚੁਰਾਸੀ ਲੱਖ ਦੀ ਉਹਨੂੰ ਭਰਦੀ ਆ।
ਹਾਂਜੀ।
ਇੱਕ ਮਤਲਬ ਹੁੰਦਾ, ਇੱਕ ਸਵਾਰਥ ਹੁੰਦਾ ਨਾ, ਇੱਕ ਬਿਨਾਂ ਸਵਾਰਥ ਤੋਂ ਹੁੰਦਾ ਬੰਦਾ।
ਹਾਂਜੀ।
ਮੰਗਲ ਫਿਰ ਉਹਨੂੰ ਭਰਪੂਰ ਕਰ ਦਿੰਦਾ, ਮੰਗਲ ਕਰ ਦਿੰਦਾ, ਉਹਦਾ ਮਾੜਾ ਹੋਣਾ ਹੀ ਨਹੀਂ ਦਿੰਦਾ।
ਠੀਕ ਹੈ ਜੀ।
ਇਨਸਾਨ ਮਾੜਾ ਨਾ ਕਿਸੇ ਦਾ ਕਰੇ।
ਠੀਕ ਹੈ।
ਮੰਗਲਵਾਰ ਨੂੰ ਜਾਂ ਗੁਰਦੁਆਰੇ 'ਚ ਸਵਾ ਕਿਲੋ ਜਾਂ ਕਿਲੋ ਹੈ ਨਾ, ਇੱਕ ਥੋੜ੍ਹਾ ਉੱਤੇ ਪਵਾ ਲਵੇ, ਦਾਨ ਵੱਧ ਕਰੀਦਾ ਹੁੰਦਾ।
ਹਾਂਜੀ। ਹਾਂਜੀ। ਹੂੰ।
ਜਾਂ ਫਿਰ ਗੁੜ ਛੋਲੇ ਜਿਹੜੇ ਭੁੱਜੇ ਹੋਏ ਨੇ, ਉਹ ਹਨੂਮਾਨ ਮਤਲਬ ਬਾਂਦਰਾਂ ਨੂੰ ਪ੍ਰਸੰਨ ਕਰਨਾ ਚਾਹੀਦਾ।
ਠੀਕ ਹੈ ਜੀ।
ਜਿਵੇਂ ਨਹਿਰਾਂ 'ਤੇ ਜਾਂ ਹੋਰ ਕਿਤੇ ਇੱਦਾਂ ਦੇ ਮੰਗਲ ਕਰਨ ਵਾਲੇ ਮੰਗਲ ਕਰਦੇ ਨੇ, ਮਹਾਂ ਦੁਰਗਾ, ਮਹਾਕਾਲੀ। ਤੇ ਕਰਵਾਉਣ ਲਈ ਕੋਈ ਵੀ ਜੇ ਕਰ ਸਕਦਾ ਉਹ ਕਰ ਸਕਦਾ, ਜਿਹਦੇ ਕੋਲੋਂ ਨਹੀਂ ਸ਼ੁੱਧ ਕਰਵਾ ਸਕਦਾ ਤਾਂ ਆਪਣੇ ਕੋਲ ਉਹ ਹੱਲ ਕਰਵਾ ਸਕਦਾ ਹੈ।
ਠੀਕ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਮੰਗਲ ਦਾ ਇੰਨਾ ਹੋ ਗਿਆ ਚਰਨਜੀਤ ਸਿੰਘ, ਇਹ ਚੱਲਦੇ ਚੱਲਦੇ ਆਪਾਂ ਨੇ ਰਿਕਾਰਡਿੰਗ ਪਾਈ ਆ,
ਹਾਂਜੀ।
ਕੋਈ ਠੰਡੇ ਦਿਮਾਗ ਨਾਲ ਵਿਹਲਾ ਹੋ ਕੇ ਸੁਣ ਸਕਦਾ।
ਠੀਕ ਹੈ ਜੀ।
ਧੰਨਵਾਦ ਚਰਨਜੀਤ ਤੇਰਾ ਵੀ, ਮੰਗਲ ਹੋਵੇ ਤੇਰਾ ਵੀ।
ਕੋਈ ਜੀ ਫ੍ਰੀ ਟਿਪ ਜਿਹੜੇ ਸੁਣ ਸੁਣਨਗੇ?
Free tip?
ਹਾਂਜੀ।
Free tip ਵੈਸੇ ਆਪਾਂ ਨੇ ਗੁੜ ਦੀ ਪਾਤੀ।
ਠੀਕ ਹੈ ਜੀ, ਠੀਕ ਹੈ।
ਤੇ ਜਿਹਦਾ ਕੋਈ ਕਰਜ਼ਾ ਨਹੀਂ ਮੁੜਦਾ, ਕਰਜ਼ਾ ਚੜ੍ਹੀ ਜਾਂਦਾ, ਉਹ ਗੁੜ ਤੇ ਛੋਲੇ ਪਾਣੀ ਵਿੱਚ ਸ਼ੁੱਕਰਵਾਰ, ਬਾਕੀ ਦਿਨ ਦੁਰਗਾ ਦੇ ਜਾਂ ਗੁਰੂ ਗ੍ਰੰਥ ਸਾਹਿਬ ਕੋਲ ਮੰਗਲਵਾਰ ਨੂੰ ਪੱਕਾ ਪਹੁੰਚੇ।
ਹਾਂਜੀ। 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 ਠੀਕ ਹੈ ਜੀ।
ਇਹ ਫ੍ਰੀ ਟਿੱਪ ਆ, ਮੰਗਲ ਮੰਗਲ ਹੋਵੇ।
ਹਾਂਜੀ।
ਤੇ ਇੱਕ ਆਪਣੇ ਕਰਮ ਸ਼ੁੱਧ ਹੋ ਪਹਿਲਾਂ ਸਾਰੇ,
ਠੀਕ ਹੈ ਜੀ।
ਤਾਂ ਦਾਨ ਪੁੰਨ ਸੇਵਾ ਦਾ ਫਾਇਦਾ।
ਅੱਛਾ ਜੀ।
ਆਪਣੇ 'ਚ ਗਲਤੀ ਨਾ ਹੋਵੇ ਤੇ ਰੱਬ ਸਾਰੇ ਖੁਸ਼ੀਆਂ ਦੇ ਦਿੰਦਾ।
ਠੀਕ ਹੈ ਜੀ।
ਉਹ ਪੁੱਛੋ ਕਿਸੇ ਤੋਂ ਵਧੀਆ ਸਕਲੋਰਜਰ ਤੋਂ, ਜਿਹੜਾ ਸਿਖਾਉਣਾ ਚਾਹੁੰਦਾ ਹੋਵੇ, ਵੀ ਉਹ ਦੱਸੇ ਵੀ ਹਾਂ ਵੀ ਆਹ ਤੇ ਜੇ ਭੈੜ ਨੇ ਭੈੜ ਸ਼ੋਧ ਕੇ ਦੇਖੋ ਤਾਂ ਸੌ ਪਰਸੈਂਟ ਗਰੰਟੀ ਹੋਊ ਆਪਣੀ।
ਹਾਂਜੀ। ਠੀਕ ਹੈ ਜੀ।
ਚੰਗਾ ਜੀ, ਧੰਨਵਾਦ।
ਧੰਨਵਾਦ ਜੀ।
ਤੇ ਇਹ ਸੀ ਜੀ ਅੱਜ ਦੀ ਕਥਾ। ਤੇ ਜਿਵੇਂ ਕਿ ਗੁਰਮੁਖ ਸਿੰਘ ਜੀ ਨੇ ਕਿਹਾ, ਜੇ ਕੋਈ ਆਪਣੇ ਆਪ ਹੱਲ ਨਹੀਂ ਕਰਾ ਸਕਦਾ ਤਾਂ ਉਹ ਉਹਨਾਂ 'ਤੇ ਕਰਾ ਸਕਦਾ ਹੈ ਜੀ। ਦੁੱਖਾਂ, ਤਕਲੀਫਾਂ ਅਤੇ ਬਿਮਾਰੀਆਂ ਦੂਰ ਕਰਨ ਲਈ ਗੁਰਮੁਖ ਸਿੰਘ ਜੀ ਸਪੈਸ਼ਲ ਨਗ ਅਤੇ ਦਵਾਈਆਂ ਵੀ ਬਿਲਕੁਲ ਫ੍ਰੀ ਦਿੰਦੇ ਨੇ ਜੀ। ਅਤੇ ਵੀਡੀਓ 'ਤੇ ਦਰਸਾਏ ਹੋਏ ਨੰਬਰ ਉੱਤੇ ਕੋਈ ਵੀ ਪੀੜਿਤ ਵਿਅਕਤੀ, ਭਾਵੇਂ ਕੋਈ ਬੂੜਾ, ਬੱਚਾ, ਜਵਾਨ, ਮਰਦ ਜਾਂ ਜਨਾਨਾ, ਉਹ ਫੋਨ ਕਰਕੇ ਆਪਣੇ ਦੁੱਖਾਂ ਦਾ ਹੱਲ ਪਾ ਸਕਦਾ ਹੈ ਜੀ।
ਇਹ ਜਿਹੜਾ ਨੰਬਰ ਹੈ ਜੀ ਅਠਾਰਾਂ ਘੰਟੇ ਚਾਲੂ ਰਹਿੰਦਾ ਹੈ ਅਤੇ ਜੇ ਇੱਕ ਵਾਰੀ ਨਾ ਲੱਗੇ ਤੁਸੀਂ ਥੋੜ੍ਹੇ ਘੰਟੇ ਬਾਅਦ ਫਿਰ ਜ਼ਰੂਰ ਟਰਾਈ ਕਰਿਓ ਜੀ। ਅਤੇ ਇਹ ਗੁਰਮੁਖ ਸਿੰਘ ਜੀਆਂ ਨੇ ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਇਹ ਖੋਲ੍ਹਿਆ ਹੀ ਤਾਂ ਹੈ ਤਾਂ ਕਿ ਉਹ ਲੋਕਾਂ ਦਾ ਕਲਿਆਣ ਕਰ ਸਕਣ, ਲੋਕਾਂ ਦੀ ਮੁਸੀਬਤਾਂ ਹੱਲ ਕਰਨ ਲਈ ਜੀ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੁਸੀਂ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਵਿੱਚ ਜੇ ਤੁਸੀਂ ਕੋਈ ਖਾਸ ਕਥਾ ਸੁਣਨੀ ਚਾਹੁੰਦੇ ਹੋ ਉਹ ਵੀ ਤੁਸੀਂ ਦੱਸ ਸਕਦੇ ਹੋ, ਆਪਣਾ ਸਵਾਲ ਵੀ ਪਾ ਸਕਦੇ ਹੋ। ਅਸੀਂ ਅਗਲੀ ਇੱਕ ਦੋ ਵੀਡੀਓ ਵਿੱਚ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ ਜੀ। ਅਤੇ ਹੁਣ ਸਮਾਪਤੀ ਹੈ ਜੀ, ਸਾਰਿਆਂ ਨੂੰ ਹੀ ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਅਤੇ ਨਮਸਤੇ।